ਆਵਾਜ਼ ਘਰ ਵਿੱਚ ਤੁਹਾਡਾ ਸਵਾਗਤ ਹੈ। ਹੁਣ ਤੁਸੀਂ ਸੁਣੋਗੇ ਕਿਤਾਬ Kharku Sangharash Di Sakhi ਭਾਗ ਪਹਿਲਾ। ਇਸ ਕਿਤਾਬ ਦੇ ਲੇਖਕ ਨੇ Daljeet Singh ਤੇ ਇਸ ਕਿਤਾਬ ਨੂੰ ਆਵਾਜ਼ ਦਿੱਤੀ ਹੈ Mehar Singh ਨੇ। ਆਵਾਜ਼ ਘਰ ਵਿੱਚ ਤੁਹਾਡਾ ਸਵਾਗਤ ਹੈ। ਹੁਣ ਤੁਸੀਂ ਸੁਣੋਗੇ ਕਿਤਾਬ Kharku Sangharash Di Sakhi ਭਾਗ ਪਹਿਲਾ। ਇਸ ਕਿਤਾਬ ਦੇ ਲੇਖਕ ਨੇ Daljeet Singh ਤੇ ਇਸ ਕਿਤਾਬ ਨੂੰ ਆਵਾਜ਼ ਦਿੱਤੀ ਹੈ Mehar Singh ਨੇ।
ਕਿਤਾਬ Kharku Sangharash Di Sakhi, ਅਣਜਾਣੇ, ਅਣਗੌਲੇ, ਸਿਦਕੀ ਅਤੇ ਯੋਧੇ। ਲੇਖਕ Daljeet Singh. ਖਾੜਕੂ ਸੰਘਰਸ਼ ਦੌਰਾਨ ਜੇਲ੍ਹ ਵਿੱਚ ਅਤੇ ਉਸ ਤੋਂ ਬਾਅਦ ਵੀ ਮੈਨੂੰ ਬਹੁਤ ਸਾਰੇ ਸੱਜਣਾ ਮਿੱਤਰਾਂ ਅਤੇ ਪੰਥ ਦਰਦੀਆਂ ਨੇ ਕਿਹਾ ਕਿ ਤੁਹਾਨੂੰ ਕੁਝ ਲਿਖਣਾ ਚਾਹੀਦਾ। ਜੰਗ ਦੇ ਸੁੱਚੇ ਖਾਲਸਾਈ ਰੰਗ ਵਿੱਚ ਸ਼ਹੀਦ ਹੋ ਗਏ ਮਿੱਤਰਾਂ ਦੀ ਪਵਿੱਤਰ ਯਾਦ ਦਾ ਵੀ ਰੂਹ ਉੱਤੇ ਸਦਾ ਹੀ ਕਰਜ਼ੇ ਵਰਗਾ ਬੋਝ ਰਹਿੰਦਾ ਕਿ ਸੱਚ ਸਾਹਮਣੇ ਆਉਣਾ ਚਾਹੀਦਾ। ਜੋ ਕੁਝ ਸੱਚ ਦੇ ਨਾਂ ਉੱਤੇ ਹਰ ਪਾਸਿਓਂ ਆ ਰਿਹਾ ਹੈ, ਉਸ ਨੂੰ ਵੇਖ ਕੇ ਬੋਝ ਹੋਰ ਵੀ ਭਾਰਾ ਹੋਈ ਜਾਂਦਾ। ਮੈਂ ਕਈ ਵਾਰ ਇਹ ਕੋਸ਼ਿਸ਼ ਵੀ ਕੀਤੀ ਹੈ, ਕੁਝ ਸਫ਼ੇ ਲਿਖ ਕੇ ਉਹਨਾਂ ਨੂੰ ਪਾੜਿਆ ਵੀ ਹੈ। ਮੈਨੂੰ ਹਰ ਵਾਰ ਇਵੇਂ ਹੀ ਮਹਿਸੂਸ ਹੋਇਆ ਕਿ ਜੋ ਮੈਂ ਲਿਖ ਰਿਹਾ ਉਹ ਸੱਚ ਦੇ ਨੇੜੇ-ਤੇੜੇ ਨਹੀਂ ਅੱਪੜਦਾ। ਇਹ ਅਧੂਰਾ ਹੈ ਜਾਂ ਬਹੁਤ ਉਰੇ ਹੀ ਹੈ। ਸਰਕਾਰੀ ਧਿਰ ਹੋਵੇ ਜਾਂ ਨਿਰਪੱਖ ਧਿਰ, ਸਾਡੀ ਧਿਰ ਹੋਵੇ ਜਾਂ ਜੰਗ ਦੇ ਕਿਸੇ ਤਰ੍ਹਾਂ ਦੇ ਹਿੱਸੇਦਾਰ ਦੀ ਹੋਵੇ, ਪਰ ਸਭ ਪਾਸਿਓਂ ਜੋ ਸਮਝ ਅਤੇ ਪੇਸ਼ਕਾਰੀ ਹੋ ਰਹੀ ਹੈ ਉਹ ਆਪਸ ਵਿੱਚ ਲਗਭਗ ਨੇੜੇ-ਤੇੜੇ ਹੀ ਹੈ। ਅਸਲ ਅਨੁਭਵ ਵਾਲੇ ਬਿਰਤਾਂਤ ਦੀ ਗੈਰ-ਹਾਜ਼ਰੀ ਵਿੱਚ ਹਕੂਮਤ ਵੱਲੋਂ ਨਿਰਧਾਰਤ ਚੌਕਟਾ ਪ੍ਰਚਲਿਤ ਹੋ ਗਿਆ। ਕਿਤੇ ਹੀ ਕੋਈ ਲਿਖਤ ਇਸ ਚੌਕਟੇ ਤੋਂ ਆਜ਼ਾਦ ਹੋ ਕੇ ਸੱਚ ਦੇ ਨੇੜੇ ਢੁਕੀ ਹੈ। ਵੱਡਾ ਦੁਖਾਂਤ ਤਾਂ ਸਿੱਖ ਸਮਝ ਤੇ ਸੋਚ ਦਾ ਇਹ ਰਿਹਾ ਕਿ ਅਸੀਂ ਸੱਚ ਦੀ ਭਾਲ ਸਾਡੇ ਵਿਰੋਧੀ ਅਤੇ ਸਾਡੇ ਉੱਤੇ ਜ਼ੁਲਮ ਕਰਨ ਵਾਲੀ ਧਿਰ ਦੇ ਤਰੀਕਿਆਂ ਅਤੇ ਸੰਦਾਂ ਨਾਲ ਹੀ ਕਰਨ ਦਾ ਯਤਨ ਕੀਤਾ। ਇਸ ਵਿੱਚੋਂ ਡਾਢੀ ਨਿਰਾਸ਼ਾ ਉਪਜੀ ਹੈ। 1849 ਤੋਂ ਪਹਿਲਾਂ ਦੀ ਹਾਲਤ ਦੇ ਸਨਮੁਖ ਖਲੋ ਕੇ ਜਾਂ ਖਾਲਸਾਈ ਸਿਧਾਂਤਾਂ ਅਤੇ ਅਮਲਾਂ ਦੇ ਨੇੜੇ ਢੁੱਕ ਕੇ ਜਾਂ ਗੁਰੂ ਦੀ ਨੇੜਤਾ ਵਿੱਚ ਜਾ ਕੇ ਅਸੀਂ ਆਪਣੇ ਤਰੀਕੇ ਨਾਲ ਉੱਤਰ ਨਹੀਂ ਲੱਭੇ। ਇਸ ਜੰਗ ਵਿੱਚ ਅਸੀਂ ਇੱਕ ਧਿਰ ਦੇ ਪੱਖ ਨੂੰ ਨਜ਼ਰਅੰਦਾਜ਼ ਕਰਕੇ।
Sample complete. Ready to continue?